ਭਾਰਤੀ ਹਾਕੀ ਟੀਮ ਨੂੰ ਵੀਰਵਾਰ ਨੂੰ ਮਿਲੀ ਹਾਰ ਵੀ ਟੀਮ ਨੂੰ ਫਾਈਨਲ 'ਚ ਐਂਟਰੀ ਤੋਂ ਨਹੀਂ ਰੋਕ ਸਕੀ। ਭਾਰਤੀ ਹਾਕੀ ਟੀਮ ਨੇ ਇਤਿਹਾਸ ਰਚਦਿਆਂ ਪਹਿਲੀ ਵਾਰ ਚੈਂਪੀਅਨਸ ਟਰਾਫੀ ਦੇ ਫਾਈਨਲ ਵਿੱਚ ਐਂਟਰੀ ਕਰ ਲਈ ਹੈ। ਛੱਤੀ ਸਾਲਾਂ ਦੇ ਬਾਅਦ ਭਾਰਤੀ ਟੀਮ ਨੂੰ ਇਹ ਮੌਕਾ ਮਿਲਿਆ ਹੈ। ਵੀਰਵਾਰ ਨੂੰ ਭਾਰਤ ਨੇ ਆਸਟ੍ਰੇਲੀਆ ਨਾਲ ਟੱਕਰ ਲਈ। ਇਸ ਮੈਚ 'ਚ ਭਾਰਤ ਨੂੰ ਦੋ ਚਾਰ ਨਾਲ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤੀ ਟੀਮ ਵੱਲੋਂ ਮੈਚ ਦੇ ਪੰਤਾਲੀਵੇਂ ਮਿੰਟ ਦੇ ਵਿੱਚ ਵੀ ਆਰ ਰਘੁਨਾਥ ਨੇ ਗੋਲ ਕੀਤਾ। ਮੈਚ ਦੇ ਉਣੰਜਵੇਂ ਮਿੰਟ 'ਚ ਮਨਦੀਪ ਸਿੰਘ ਨੇ ਗੋਲ ਕੀਤਾ। ਦੂਜੇ ਪਾਸੇ ਆਸਟ੍ਰੇਲੀਆ ਲਈ ਮੈਚ ਦਾ ਪਹਿਲਾ ਗੋਲ ਟ੍ਰੈਂਟ ਮਿਟੋਨ ਨੇ ਵੀਹਵੇਂ ਮਿੰਟ ਦੇ ਵਿੱਚ ਕੀਤਾ। ਇਸ ਮੈਚ ਦੀ ਹਾਰ ਟੀਮ ਇੰਡੀਆ ਨੂੰ ਗੋਲਡ ਮੈਡਲ ਮੈਚ ਤੋਂ ਬਾਹਰ ਕਰ ਸਕਦੀ ਸੀ, ਪਰ ਦੂਜੇ ਪਾਸੇ ਗ੍ਰੇਟ ਬ੍ਰਿਟੇਨ ਦੀ ਟੀਮ ਲਈ ਜਿੱਤ ਦਰਜ ਕਰਨਾ ਜ਼ਰੂਰੀ ਸੀ। ਗ੍ਰੇਟ ਬ੍ਰਿਟੇਨ ਦੀ ਟੀਮ ਨੇ ਬੈਲਜੀਅਮ ਖਿਲਾਫ ਤਿੰਨ ਤਿੰਨ ਨਾਲ ਡਰਾਅ ਖੇਡਿਆ। ਇਸ ਮੈਚ ਦੇ ਡਰਾਅ ਹੁੰਦੇ ਹੀ ਭਾਰਤ ਨੂੰ ਫਾਈਨਲ ਦਾ ਟਿਕਟ ਹਾਸਲ ਹੋ ਗਿਆ। ਜਰਮਨੀ ਨੇ ਪਹਿਲਾਂ ਗੋਲ ਰਹਿਤ ਡਰਾਅ ਖੇਲਿਆ, ਜਦਕਿ ਇੰਗਲੈਂਡ ਨੇ ਜਿੱਤ ਦੀ ਰਾਹ ਤੇ ਵਾਪਸੀ ਕੀਤੀ ਅਤੇ ਯੂਕਰੇਨ ਯੂਰੋ ਫੁੱਟਬਾਲ ਚੈਂਪੀਅਨਸ਼ਿਪ ਤੋਂ ਬਾਹਰ ਹੋਣ ਵਾਲੀ ਪਹਿਲੀ ਟੀਮ ਬਣ ਗਈ। ਦੋ ਸਾਲ ਪਹਿਲਾਂ ਬ੍ਰਾਜ਼ੀਲ ਵਿੱਚ ਵਿਸ਼ਵ ਚੈਂਪੀਅਨ ਬਣੀ ਜਰਮਨ ਟੀਮ ਨੂੰ ਪੋਲੈਂਡ ਨੇ ਗਰੁੱਪ ਸੀ ਦੇ ਮੈਚ ਵਿੱਚ ਗੋਲ ਦੇ ਡਰਾਅ ਤੇ ਉੱਤੇ ਰੋਕਿਆ। ਉੱਥੇ ਇੰਗਲੈਂਡ ਨੇ ਵੇਲਸ ਨੂੰ ਦੋ ਇੱਕ ਦੇ ਨਾਲ ਹਰਾਇਆ। ਉੱਤਰੀ ਆਇਰਲੈਂਡ ਨੇ ਇੱਕ ਹੋਰ ਮੈਚ ਵਿੱਚ ਯੂਕਰੇਨ ਨੂੰ ਦੋ ਸਿਫਰ ਨਾਲ ਹਰਾ ਕੇ ਚੌਂਤੀ ਸਾਲ ਅੰਦਰ ਟੂਰਨਾਮੈਂਟ 'ਚ ਪਹਿਲੀ ਜਿੱਤ ਹਾਸਲ ਕੀਤੀ। ਇਸ ਦੇ ਨਾਲ ਯੂਕਰੇਨ ਨੌਕਆਊਟ ਚਰਨ ਤੋਂ ਬਾਹਰ ਹੋਣ ਵਾਲੀ ਪਹਿਲੀ ਟੀਮ ਬਣ ਗਈ ਹੈ। ਗਰੁੱਪ ਈ ਦੇ ਮੁਕਾਬਲੇ 'ਚ ਇਟਲੀ ਦਾ ਸਾਹਮਣਾ ਸਵੀਡਨ ਨਾਲ ਹੋਵੇਗਾ, ਜਦਕਿ ਗਰੁੱਪ ਡੀ ਦੇ ਵਿੱਚ ਚੈੱਕ ਦੀ ਟੱਕਰ ਕ੍ਰੋਏਸ਼ੀਆ ਅਤੇ ਸਪੇਨ ਦੀ ਤੁਰਕੀ ਦੇ ਨਾਲ ਹੋਵੇਗੀ। ਜ਼ਿੰਬਾਬਵੇ ਦੇ ਆਲਰਾਊਂਡਰ ਸੀਨ ਵਿਲੀਅਮਜ਼ ਅਤੇ ਬੱਲੇਬਾਜ਼ ਕ੍ਰੇਗ ਸੱਟ ਦੇ ਕਾਰਨ ਭਾਰਤ ਦੇ ਖਿਲਾਫ ਟਵੰਟੀ ਟਵੰਟੀ ਸੀਰੀਜ਼ ਤੋਂ ਬਾਹਰ ਹੋ ਗਏ ਨੇ। ਇਹਨਾਂ ਤੋਂ ਦਿੱਗਜਾਂ ਦੇ ਬਾਹਰ ਹੋਣ ਨਾਲ ਜ਼ਿੰਬਾਬਵੇ ਦੀ ਟੀਮ ਨੂੰ ਕਰਾਰਾ ਝਟਕਾ ਲੱਗਿਆ। ਭਾਰਤ ਅਤੇ ਜ਼ਿੰਬਾਬਵੇ ਦੇ ਵਿਚਾਲੇ ਤਿੰਨ ਮੈਚਾਂ ਦੀ ਟੀ ਟਵੰਟੀ ਸੀਰੀਜ਼ ਦਾ ਆਗਾਜ਼ ਅਠਾਰਾਂ ਜੂਨ ਤੋਂ ਹੋਵੇਗਾ। ਜਾਮੀਆ ਮਿਲੀਆ ਯੂਨੀਵਰਸਿਟੀ ਦੇ ਦੋ ਵਿਦਿਆਰਥੀਆਂ ਦੀ ਚੋਣ ਪੋਲੈਂਡ 'ਚ ਆਯੋਜਿਤ ਹੋਣ ਵਾਲੀ ਵਿਸ਼ਵ ਚੈਂਪੀਅਨਸ਼ਿਪ ਦੇ ਲਈ ਹੋਈ ਹੈ। ਯੂਨੀਵਰਸਿਟੀ 'ਚ ਐਮਏ ਦੇ ਵਿਦਿਆਰਥੀ ਰਿਆਨ ਰਿਜ਼ਵੀ ਅਤੇ ਐਮਬੀਏ ਦੇ ਵਿਦਿਆਰਥੀ ਅਖਿਲ ਸ਼ੇਰੋਨ ਭਾਰਤੀ ਯੂਨੀਵਰਸਿਟੀ ਸ਼ੂਟਿੰਗ ਟੀਮ 'ਚ ਹਿੱਸਾ ਲੈਣਗੇ। ਇਸ ਚੈਂਪੀਅਨਸ਼ਿਪ ਦਾ ਆਯੋਜਨ ਸਤੰਬਰ 'ਚ ਕੀਤਾ ਜਾਏਗਾ।